ਕਰਤਾਰਪੁਰ ਸਾਹਿਬ ਲਾਂਘੇ ਦੇ ਨੀਂਹ ਪੱਥਰ ਦੇ ਸਮਾਗਮ ਦੀਆਂ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਇਹਨਾਂ ਤਸਵੀਰਾਂ ਨੂੰ ਆਧਾਰ ਬਣਾ ਕੇ ਭਾਜਪਾ ਆਗੂ ਨਵੀਨ ਕੁਮਾਰ ਨੇ ਸਿੱਧੂ ਖਿਲਾਫ ਦਿੱਲੀ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਭਾਜਪਾ ਆਗੂ ਦਾ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ ਸਟੇਟ ਗੈਸਟ ਬਣ ਕੇ ਗਏ ਸਨ। ਭਾਰਤ ਦੇ ਸੰਵਿਧਾਨ ਮੁਤਾਬਕ ਜੇਕਰ ਕੋਈ ਸਟੇਟ ਗੈਸਟ ਬਣਦਾ ਤਾਂ ਉਸ ਦੀ ਗੈਸਟ ਲਿਸਟ ਪੂਰੀ ਤਰ੍ਹਾਂ ਹਾਈ ਕਮਿਸ਼ਨ ਨੂੰ ਦਿੱਤੀ ਜਾਂਦੀ ਹੈ, ਪਰ ਸਿੱਧੂ ਪਾਕਿਸਤਾਨ ਕਿਹਨਾਂ ਲੋਕਾਂ ਨੂੰ ਮਿਲੇ, ਉਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਦਰਅਸਲ ਵਾਇਰਲ ਹੋਈਆਂ ਤਸਵੀਰਾਂ ਵਿੱਚ ਨਵਜੋਤ ਸਿੰਘ ਸਿੱਧੂ ਖਾਲਿਸਤਾਨੀ ਸਮਰਥਕ ਗੋਪਾਲ ਸਿੰਘ ਚਾਵਲਾ ਨਾਲ ਖੜੇ ਹਨ, ਜਿਸ ਤੋਂ ਬਾਅਦ ਸਿੱਧੂ ਦੇ ਵਿਰੋਧੀਆਂ ਨੇ ਉਹਨਾਂ ਨੂੰ ਨਿਸ਼ਾਨੇ ਤੇ ਲੈਣਾ ਸ਼ੁਰੂ ਕਰ ਦਿੱਤਾ ਹੈ। ਭਾਜਪਾ ਆਗੂ ਨੇ ਸ਼ਿਕਾਇਤ ਦੌਰਾਨ ਕਿਹਾ ਕਿ ਭਾਰਤ ਸਰਕਾਰ ਦੇ ਦੋ ਮੰਤਰੀ ਪਾਕਿਸਤਾਨ ਗਏ ਸੀ, ਪਰ ਉਹ ਉਸੇ ਦਿਨ ਵਾਪਸ ਪਰਤ ਆਏ, ਪਰ ਨਵਜੋਤ ਸਿੰਘ ਸਿੱਧੂ ਉੱਥੇ 2 ਦਿਨ ਕੀ ਕਰਦੇ ਰਹੇ? ਉਹਨਾਂ ਕਿਹਾ ਕਿ ਸਿੱਧੂ ਆਖ ਰਹੇ ਹਨ ਕਿ ਉਹ ਉੱਥੇ ਹਜ਼ਾਰਾਂ ਲੋਕਾਂ ਨੂੰ ਮਿਲੇ, ਪਰ ਉਹ ਇਹ ਨਹੀਂ ਦੱਸ ਰਹੇ ਕਿ ਉਹ ਲੋਕ ਕੌਣ ਸਨ। ਸਿੱਧੂ ਆਖ ਰਹੇ ਹਨ ਕਿ ਉਹ ਨਿੱਜੀ ਦੌਰੇ ਉੱਤੇ ਸਨ, ਪਰ ਇੱਕ ਸ਼ਖਸ ਜਿਸ ਨੇ ਸੰਵਿਧਾਨ ਦੀ ਸਹੁੰ ਚੁੱਕੀ ਹੈ, ਉਹ ਇਸ ਤਰ੍ਹਾਂ ਕਿਵੇਂ ਜਾ ਸਕਦਾ ਹੈ? ਇਸ ਤਰ੍ਹਾਂ ਜਾਣ ਲਈ ਸਿੱਧੂ ਨੂੰ ਪਹਿਲਾਂ ਅਸਤੀਫਾ ਦੇਣਾ ਚਾਹੀਦਾ ਸੀ। Bureau report, Spokesman TV.
ਚਲੋ ਵੀ Australia, Australia, Australia.
Sydney, Melbourne, Sydney, Melbourne. ਆ ਵੀ ਕਿੱਥੇ ਜਾਣਾ?
ਜਾਣਾ ਸਿਡਨੀ, ਪਰ 5.5 ਬੈਂਡ।
5.5 ਬੈਂਡ ਥੋੜੇ ਹੁੰਦੇ। ਚੱਲ ਚੱਲ, 5.5 ਬੈਂਡ ਨਾਲ ਸਿਡਨੀ ਚੱਲ।
ਚਲੋ ਆਸਟ੍ਰੇਲੀਆ।
ਜਾਣਾ ਤਾਂ ਮੈਲਬਨ ਆ, ਪਰ 5 ਸਾਲ ਦਾ ਗੈਪ ਆ।
ਨਹੀਂ ਭਾਜੀ, 5 ਸਾਲ ਦੀ ਗੱਲ ਨਹੀਂ ਬਣਨੀ।
ਚਲੋ ਵੀ ਚਲੋ।
ਸਿਡਨੀ ਜਾਣਾ, ਪਰ ਗੈਪ 2 ਸਾਲਾਂ ਦਾ।
2 ਸਾਲ ਦਾ ਗੈਪ, ਐਲੀਜੀਬਿਲਟੀ ਹੈਗੀ, ਚੱਲ ਬੈਠ ਜਾ ਕੇ।
Australia, Australia.
Melbourne ਜਾਣਾ ਜੀ, ਪਰ 51% ਆਏ।
ਉਹ 50 ਵੀ ਚੱਲਣਗੇ। ਚਲੋ ਚਲੋ ਚਲੋ।
ਚਲੋ ਯਾਰ, ਢਿੱਲੇ ਕਿਉਂ ਬੈਠੇ ਹੋ?
ਕਾਹਲਾ ਕਿਉਂ ਪੈਣਾ?
ਉਹ ਕਾਹਲੇ ਤੇ ਪੈਣਾ, ਬਾਹਰ ਬਹੁਤ ਸਾਰੇ ਸਟੂਡੈਂਟ ਆ, ਅਗਲਾ ਫੇਰਾ ਵੀ ਲਾਣਾ।
ਚਲੋ ਵੀ Australia, Australia, Australia.
Vinay Hari education consultant, SCO 73 74 ਤੇ 75, ਸੈਕਟਰ 17D, Chandigarh. Contact 0181 50 44 999।